ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ ਹਰਮਨ ਤੇ ਮੇਰੇ ਨਾਲ ਬੈਠਾ ਸਾਡਾ ਛੋਟਾ ਵੀਰ ਗੈਰੀ। ਤੇ ਗੈਰੀ ਦਾ ਪਿੰਡ ਹੈ ਬਿਲਾਸਪੁਰ ਮੋਗੇ ਦੇ ਵਿੱਚ, ਤੇ ਬਿਲਾਸਪੁਰ ਹੋਣ ਜਾ ਰਿਹਾ ਜੀ 9 ਮਾਰਚ ਨੂੰ ਬਹੁਤ ਵੱਡਾ ਕਬੱਡੀ ਟੂਰਨਾਮੈਂਟ। ਤੇ ਮੇਰੇ ਵੱਲੋਂ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ, ਪਲੇਅਰ ਦੀ ਹੌਸਲਾ ਅਫਜ਼ਾਈ ਕਰੋ, ਮਾਂ ਖੇਡ ਕਬੱਡੀ ਦਾ ਆਨੰਦ ਮਾਣੋ। ਬਾਕੀ ਡਿਟੇਲ ਗੈਰੀ ਦੱਸੂਗਾ ਕਿੱਥੇ।
ਹਾਂਜੀ ਬਾਈ ਜੀ, ਬਹੁਤ ਬਹੁਤ ਤੁਹਾਡਾ thank you. ਤੇ ਆਪਣੇ ਪਿੰਡ ਬਿਲਾਸਪੁਰ ਮੋਗਾ ਵਿਖੇ ਇਹ ਜਿਹੜਾ Youth Adarsh Welfare and Sports Club ਵੱਲੋਂ ਇੱਕ ਟੂਰਨਾਮੈਂਟ ਕਰਾਇਆ ਜਾ ਰਿਹਾ, ਮੁੰਡਿਆਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ, ਖੇਡਾਂ ਨੂੰ ਪ੍ਰਮੋਟ ਕਰ ਰਹੇ ਹੈ। ਸੋ ਜਰੂਰ ਕਬੱਡੀ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਦੋਸਤ ਮਿੱਤਰ ਆ, ਪਲੀਜ਼ ਇੱਕ ਵਾਰੀ ਜਰੂਰ ਪਹੁੰਚੋ 9 ਮਾਰਚ ਨੂੰ ਤੇ ਪਿੰਡ ਬਿਲਾਸਪੁਰ ਮੋਗਾ ਵਿਖੇ। Thank you.
ਯਾਰੀ ਯਾਰਾਂ ਦੀ ਕਿਤੇ ਅਜ਼ਮਾ ਲਈਂ ਨੀ, ਮਿੱਤਰਾਂ ਦਾ ਨਾਂ ਚੱਲਦਾ।